ਜਿੱਤ ਹਾਸਲ ਹੋ ਰਹੀ ਹੈ ਕੀ ਕਹਿਣਾ ਚਾਹੂਗਾ ਜਿੱਤ ਦੇਖੋ ਜਿਹੜੀ ਜਿੱਤ ਆ ਇਥੋਂ ਦੇ ਹਰ ਵਰਕਰ ਦੇ ਬਰਨਾਲਾ ਦੇ ਹਰ ਇਲਾਕੇ ਦੇ ਹਰ ਜਿਹੜੇ ਵੋਟਰ ਦੀ ਜਿੱਤ ਆ ਜਿਨ੍ਹਾਂ ਨੇ ਮੇਰੇ ਤੇ ਨਾ ਬੜਾ ਭਰੋਸਾ ਬਣ ਕੀਤਾ ਇਥੋਂ ਦੇ ਜਿਹੜੇ ਜਿਹੜਾ ਹਰ ਵਰਕਰ ਹੈ ਲੈ ਸਾਡੇ ਲੋਕ ਲਾਗੂ ਨੇ ਚਾਹੇ ਸਾਡੀ ਸਟੇਟ ਲੀਡਰਸ਼ਿਪ ਉਹਨਾਂ ਨੇ ਮੇਰੇ ਇਲੈਕਸ਼ਨ ਪੂਰਾ ਜੁਆਇੰਟਡ ਹੋ ਕੇ ਆਪਣੀ ਇਲੈਕਸ਼ਨ ਸਮਝ ਕੇ ਲੜਿਆ ਜਿਸ ਕਾਰਨ ਜਿਹੜੀਆਂ ਬੁਲਗੀਆਂ ਪਾਰਟੀ ਮਣੋਂ ਅਨੇ ਪਾਣੀ ਬੰਗ ਪੈਸਾ ਬਹੋਂਦੇ ਬਾਗ ਦੁੱਬੀ ਸਾਨੂੰ ਇਹ ਲੋਕਾਂ ਨੇ ਮਾਨ ਦਿੱਤਾ ਤਾਂ ਜਿਹੜੀ ਉਹ ਸਾਰੇ ਆਗੂਆਂ ਦੀ ਸਾਰੇ ਵਰਕਰਾਂ ਦੀ ਮੈਂ ਜਿੱਤ ਮੰਨਦਾ ਤੁਸੀਂ ਕਹਿੰਦੇ ਸੀ ਇੱਕ ਵਰਕਰ ਨੂੰ ਟਿਕਟ ਦੇ ਨਹੀਂ ਬਹੁਤ ਵੱਡੀ ਐਲਾਨ ਕੀਤੀ ਸੀ ਪਰ ਉਹਨੂੰ ਦੇਖ ਕੇ ਸਾਫ਼ ਕਿੱਸੀ ਅੱਜ ਕੀ ਕਰਨ ਵਿੱਚ ਰਹਿ ਗਏ ਦੇਖੋ ਮੈਂ ਤਾਂ ਇਹੀ ਕਹੂੰਗਾ ਸਾਰੀਆਂ ਪਾਰਟੀਆਂ ਲਈ ਕਹੂੰਗਾ ਵੀ ਥੋੜਾ ਜਿਹਾ ਦੇਖ ਕੇ ਜੋ ਬੰਦਾ ਵਿਚਰਦਾ ਤੇ ਜਿਹੜਾ ਜਿਵੇਂ ਹੁਣ ਮੇਰੇ ਜਿੱਤਣ ਦੇ ਨਾਲ ਹੋਰ ਜਿਹੜੇ 20 ਕੀ ਨੌਜਵਾਨਾਂ ਦੇ ਜਿਹੜੇ ਕਰਮ ਖੁੱਲਣਗੇ ਉਹਨਾਂ ਨੂੰ ਮੌਕਾ ਮਿਲੇਗਾ ਪਾਰਟੀ ਨੂੰ ਇੱਕ ਭਰੋਸਾ ਹੋ ਗਿਆ ਵੀ ਵੱਡਾ ਚਿਹਰਾ ਹੀ ਸਾਰਾ ਕੁਝ ਨਹੀਂ ਹੁੰਦਾ ਬਿਜੜੇ ਵਰਕਰ ਵੀ ਸਪੀਡ ਜਿੱਤ ਕੇ ਦੇ ਸਕਦਾ ਤੇ ਮੈਨੂੰ ਬੇਸ਼ੱਕ ਦੀ ਬੜੀ ਖੁਸ਼ੀ ਵੀ ਇੱਕ ਜਿਹੜੀ ਇੱਕ ਪ੍ਰੋਜੈਕਸ਼ਨ ਸੀ ਵੀ ਜਿਹੜੀ ਜਿਮਲੀ ਚੌਣਾ ਸਰਕਾਰ ਦੀ ਹੁੰਦੀ ਹੈ ਤੇ ਉਹ ਉਹ ਵੀ ਆਮ ਆਦਮੀ ਪਾਰਟੀ ਜਿਹਨੂੰ ਆਪਣੀ ਰਾਹਤਾਂ ਨਹੀਂ ਮਿਲਦੀ ਸੀ ਉੱਥੋਂ ਮੈਨੂੰ ਉਹਨਾਂ ਨੇ ਜਿਤਾਇਆ ਮੈਂ ਲੋਕਾਂ ਦਾ ਹਮੇਸ਼ਾ ਦਿਲ ਦੀਆਂ ਗੱਲਾਂ ਨੂੰ ਜਿੱਤਨ ਬਾਅਦ ਕਰਦਾ ਹਾਂ ਉੱਥੇ ਜਿਹੜਾ ਉਹਨਾਂ ਨੂੰ ਭਰੋਸਾ ਵੀ ਦਿਨਾ ਵੀ ਕਿ ਉਹਨਾਂ ਨੇ ਮੇਰੇ ਤੇ ਭਰੋਸਾ ਕੀਤਾ ਐਡਾ ਵੱਡਾ ਤੇ ਉਹਨੂੰ ਮੈਂ ਕਦੇ ਵੀ ਘੁੱਟਣ ਨਹੀਂ ਦੇਵਾਂਗਾ ਆਮ ਆਦਮੀ ਪਾਰਟੀ ਹਿੰਦਰਤਾਲੀਆਂ ਨੂੰ ਹਰਾਇਆ ਮਾਮਲੇ ਕਿ ਮੀਤ ਦੇ ਨੂੰ ਮੌਜੂਦ ਦੇਖੋ ਜਵਾਹਰ ਆਦੀ ਪਾਰਟੀ ਹਾਰ ਗਈ ਮੇਰੇ ਸ ਉਹਨਾਂ ਬਾਰੇ ਬਿਆਨ ਦੇਣਾ ਚਾਹੁੰਦਾ ਮੇਰੇ ਭਰਾ ਨੇ ਉਹ ਵੀ ਤੇ ਬਹੁਤ ਵਧੀਆ ਹੈਲਥੀ ਕੰਪੀਟੀਸ਼ਨ ਹੋਇਆ ਸਾਰਿਆਂ ਨੇ ਵਧੀਆ ਕੰਪੀਟੀਸ਼ਨ ਦਿੱਤਾ ਕੋਈ ਜਿੱਤ ਹਾਰ ਹੁੰਦੀ ਰਹਿੰਦੀਆਂ ਅਸੀਂ ਸਾਰੇ ਜਿੱਤੇ ਹਾਂ ਵੱਖ-ਵੱਖ ਬਾਜ਼ੀ ਨੇ ਕਿ ਬੇ ਦੇਖੋ ਭਾਤਪਾ ਵੀ ਜੀ ਚੌਮੀ ਕਰੇ ਰੰਪਰ ਸੰਦਿਖ ਦੇਖੋ ਮੈਨੂੰ ਇੱਕ ਗੱਲ ਸੀ ਮੈਂ ਆਪਣੇ ਇਲੈਕਸ਼ਨ ਬੜੇ ਸਾਫ਼ ਸੁਟਾ ਢੰਗ ਨਾਲ ਲੜਿਆ ਜਿਹੜੀ ਉਹਨਾਂ ਨੇ ਪੈਸੇ ਦੀ ਵਰਤੋਂ ਕੀਤੀ ਮੈਂ ਉਸ ਗੱਲ ਦਾ ਗੱਲਾ ਵੀ ਉਹਨਾਂ ਨੂੰ ਇਸ ਤਰ੍ਹਾਂ ਜਿਹੜੀ ਜਿਹੜਾ ਜਿਹੜਾ ਸਾਨੂੰ ਪੋਲਿਟਿਕਸ ਰਾਜ ਦੇ ਵਿੱਚ ਕੁ ਸੁਧਾਰ ਲਿਆਉਣਾ ਚਾਹੀਦਾ ਤੇ ਜਿਹੜਾ ਜਿਹੜੇ ਇਹ ਜਿਹੜੀ ਪੈਸੇ ਦੀ ਵਰਤੋਂ ਆ ਇਹ ਬਿਲਕੁ ਉਹਨਾਂ ਲੋਕਾਂ ਦੇ ਵਿੱਚ ਰਹਿ ਕੇ ਲੋਕਾਂ ਦੀ ਸੇਵਾ ਕਰਨਾ ਸੇਵਾ ਕਰਨੀ ਚਾਹੀਦੀ ਆ ਤਾਂ ਕਿ ਉਹਨਾਂ ਅੱਗੇ ਤੋਂ ਪੈਸੇ ਬੰਡਲ ਹੀ ਲੋੜ ਲੱਭੇ ਤੁਸੀਂ ਲੋਕਾਂ ਨਾਲ ਜਿਹੜੇ ਬਾਹਰ ਕਿਤੇ ਚੋਂ ਹੁਣ ਪੂਰੇ ਦੇਖੋ ਮੈਂ ਲੋਕਾਂ ਦੀ ਲੜਾਈ ਲੜਨ ਦੀ ਗੱਲ ਕੀਤੀ ਉਹ ਮੈਂ ਲੜਾਈ ਲੜੂੰਗਾ ਇਥੋਂ ਦੇ ਹਰ ਚਾਹੇ ਉਹ ਮਜ਼ਦੂਰ ਹੈ ਚਾਹੇ ਕਿਸਾਨ ਹੈ ਚਾਹੇ ਵਪਾਰੀ ਹੈ ਚਾਹੇ ਮੁਲਾਜ਼ਮ ਨੇ ਚਾਹੇ ਪੈਨਸ਼ਨਰ ਨੇ ਤੇ ਚਾਹੇ ਸਾਡੇ ਨੌਜਵਾਨ ਨੇ ਮੈਂ ਜਿਹੜਾ ਹਰ ਵਰਗ ਦਾ ਜਿਨ੍ਹਾਂ ਨੇ ਇਹਨੇ ਬਾਕਸ ਕਮੈਂਟਸ ਕੀਤੀਆਂ ਮੈਂ ਹਰ ਵਰਗ ਦੀ ਲੜਾਈ ਵਿਧਾਨ ਸਭਾ ਦੇ ਵਿੱਚ ਲੜੂਗਾ ਵਿਧਾਨ ਸਭਾ ਤੋਂ ਬਜਾਏ ਜੇ ਇੱਕ ਦਿਨ ਮੈਨੂੰ ਸੜਕ ਤੇ ਹੀ ਬੈਠਣਾ ਪਿਆ ਉਹਨੂੰ ਨੌਕਰੀ ਖਾਤੋਂ ਸੜਕ ਤੇ ਬੈਠ ਚਲਾਈਦਾ ਸਾਰੇ মিডিਆ ਵੱਲੋਂ ਵੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਥੈਂਕ ਯੂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ